ਕਵਿਤਾ ਜੀ, ਕਿਸੇ ਨੇ ਅੱਗ ਦੀ ਸੇਜ ਤੇ ਸੌਣਾ। ਕਹਿੰਦਾ ਕਿਸੇ ਨੇ ਅੱਗ ਦੀ ਸੇਜ ਤੇ ਸੌਣਾ, ਕਿਸੇ ਨੇ ਖਾਕ ਸਮਾਣਾ। ਹਰਚੰਦ ਕਹੇ ਸੁਣ ਕਰਮ ਦੀਨਾ, ਇਹ ਸਮਾਂ ਵੀ ਆਣਾ। ਜਿਹੜੇ ਰਹਿਣ ਉਡੀਕਾਂ ਕਰਦੇ, ਦੇਖ ਦੇਖ ਨਾ ਰੱਜਦੇ, ਉਹ ਬੇਬਸ ਹੋ ਕੇ ਬਹਿ ਜਾਵਣਗੇ, ਕਹਿ ਰੱਬ ਦਾ ਭਾਣਾ। ਕਹਿੰਦਾ ਜਿਸ ਲੋਹੇ ਨੂੰ ਵੈਲਡ ਪਏ ਕਰੀਏ, ਇਹ ਜੱਗ ਤੇ ਰਹਿ ਜਾਣਾ। ਆਪਾਂ ਵੈਲਡ ਧੂਏ ਵਾਂਗੂ ਸਦਾ ਲਈ ਖੋ ਜਾਣਾ। ਇੱਕੋ ਸਾਹ ਦੀ ਡੋਰ ਤੇ ਉੜਦੀ ਸਾਡੀ ਜਿੰਦ ਪਤੰਗੀ, ਪਤਾ ਨਹੀਂ ਕਦ ਬੇਈਮਾਨ ਇਸ ਧਰਤੀ ਤੇ ਪਟਕਾਣਾ। ਕਹਿੰਦਾ ਵਿੱਚ ਵਿਦੇਸ਼ੀ ਆ ਕੇ ਵੀ ਨਾ ਸੁਲਝੇ ਟੁੱਟੇ ਧਾਗੇ, ਇੱਥੇ ਆ ਕੇ ਹੋਰ ਰੁਲਝਿਆ ਸੋਚਾਂ ਦਾ ਇਹ ਤਾਣਾ। ਜਿਸ ਰਾਹ ਸਾਡੇ ਗਏ ਵਡੇਰੇ ਸਾਨੂੰ ਪਿਆ ਉਡੀਕੇ, ਉਹ ਸਾਗਰ ਵਿੱਚੋਂ ਨਿਖੜੀਆਂ ਬੂੰਦਾਂ ਸਾਗਰ ਵਿੱਚ ਸਮਾਣਾ। ਜੋ ਰਸਤਾ ਇਕੱਠਿਆਂ ਤੈਅ ਕਰਨਾ, ਉਹ ਆ ਹੱਸ ਕੇ ਕਰ ਲਈਏ। ਕੀ ਪਤਾ ਚੰਦ ਕਿਸੇ ਮੋੜ ਤੇ ਰਾਹਾਂ ਨੇ ਫਟ ਜਾਣਾ, ਕੀ ਪਤਾ ਚੰਦ ਕਿਸੇ ਮੋੜ ਤੇ ਰਾਹਾਂ ਨੇ ਫਟ ਜਾਣਾ।